ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਜਣ ਠੀਕ ਠਾਕ ਹੋਵੋਗੇ। ਤਾਂ Pooja sangha ਦਾ ਡਾਈਵੋਰਸ ਆ ਜਿਹੜਾ ਤੀਜੇ ਘਰ ਵਾਲੇ ਨਾਲੋਂ ਕਨਫਰਮ ਹੋ ਚੁੱਕਿਆ। ਖੁਦ ਕਨਫਰਮ ਕੀਤਾ ਉਹਦੇ ਤੀਜੇ ਘਰ ਵਾਲੇ ਨੇ, ਯਾਨੀ ਕਿ ਸੁੱਖ ਨੇ। ਤਾਂ ਮੈਂ ਉਹਦੀ ਇੱਕ ਵੀਡੀਓ ਤੁਹਾਡੇ ਸਾਹਮਣੇ ਰੱਖਦੀ ਹਾਂ, ਵੀਡੀਓ ਨਾਲ ਬਣੇ ਰਹੋ। ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਈ ਆਪਾਂ, ਕਿਉਂਕਿ ਅੱਜ ਮੈਂ ਵੀ ਥੋੜਾ ਜਿਹਾ ਬਿਜ਼ੀ ਹਾਂ। ਸੋ ਤੁਹਾਨੂੰ ਮੈਂ ਸੋਚਿਆ ਵੀ ਦੱਸ ਦੇਵਾਂ ਕਿ ਸੁੱਖ ਨੇ ਇੱਕ ਵੀਡੀਓ ਅਪਲੋਡ ਕੀਤੀ ਆ। ਪਹਿਲਾਂ ਉਹਨੇ ਸਟੋਰੀ ਮੈਂਸ਼ਨ ਕੀਤੀ ਸੀ ਕਿ ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਰਿਹਾ, ਤੇ ਹੁਣ ਸੁੱਖ ਨੇ ਇੱਕ ਰੀਲ ਪਾਈ ਆ। ਮੈਂ ਉਹ ਰੀਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੇ ਉਸ ਤੋਂ ਬਾਅਦ ਉਹਦੇ ਰਿਪਲਾਈ 'ਚ ਜਿਹੜੀ ਮੋਟੋ ਨੇ, ਯਾਨੀ ਕਿ Pooja sangha ਨੇ ਰਿਪਲਾਈ ਪਾਇਆ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤਾਂ ਕਹਿੰਦੇ ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਇੱਕ ਛੱਡ ਦੂਜਾ, ਦੂਜਾ ਛੱਡ ਤੀਜਾ, ਇਹਨਾਂ ਦੇ ਨਤੀਜੇ ਤਾਂ ਮਾੜੇ ਹੁੰਦੇ ਆ ਬਈ, ਕਿਉਂਕਿ ਇੱਕ ਵਾਰੀ ਦਾਗ ਲੱਗਿਆ ਜਿਹੜਾ ਨਾ, ਉਹ ਕਦੇ ਨਹੀਂ ਧੋਤਾ ਜਾਂਦਾ। ਸੋ ਜਿੱਥੇ ਪਹਿਲੀ ਵਾਰੀ ਰਿਸ਼ਤਾ ਬਣ ਗਿਆ ਨਾ, ਉਸੇ ਨੂੰ ਨਿਭਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਉਸ ਤੋਂ ਬਾਅਦ ਕੋਈ ਨਹੀਂ ਆਪਦਾ ਬਣਦਾ। ਤਾਂ ਆਹ ਵੀਡੀਓ ਦੇਖਿਓ ਜ਼ਰਾ।
ਜੀ, ਕਿੱਦਾਂ ਸਾਰੇ ਭਰਾ ਮੇਰੇ? ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ ਮੇਰਾ ਭਰਾ, ਮੇਰਾ Pooja sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ।
ਹੂੰ
ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ। ਓਕੇ ਮੇਰਾ ਭਰਾ।
ਹੂੰ ਦੇਖ ਲਓ। ਤਾਂ ਉਹਦਾ ਕਹਿਣਾ ਕਿ ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ। ਇਹ ਤਾਂ ਬਿਲ- ਗੱਲ ਬਿਲਕੁਲ ਸਹੀ ਆ ਭਰਾਵਾ ਤੇਰੀ, ਪਰ ਪਹਿ- ਤੈਨੂੰ ਪਹਿਲਾਂ ਵੀ ਪਤਾ ਹੋਣਾ ਚਾਹੀਦਾ ਸੀ। ਜਦ ਤੂੰ ਕਿਸੇ ਦਾ ਘਰ ਪੱਟ ਰਿਹਾ ਸੀ, ਉਦੋਂ ਨਹੀਂ ਤੈਨੂੰ ਪਤਾ ਸੀ? ਗੱਲ ਕੋਈ ਨਹੀਂ, ਗੱਲ ਸਾਰੀ ਫੇਮ ਦੀ ਸੀ। ਇਹਨੂੰ ਫੇਮ ਚਾਹੀਦਾ ਸੀ, ਜੋ ਇਹਨੂੰ ਮਿਲ ਗਿਆ। ਠੀਕ ਹੈ, ਨਵੀਂ ਆਈਡੀ ਬਣਾ ਕੇ ਮਿਲੀਅਨ 'ਚ ਜਿਹੜਾ ਹੈਗਾ ਵੀਡੀਓ ਦੇ ਉੱਪਰ ਵਿਊ ਆ ਗਏ। ਠੀਕ ਹੈ, ਇੱਕ ਫੇਸ ਵੈਲਿਊ ਬਣ ਚੁੱਕੀ ਹੈ ਇਹਦੀ। ਹੁਣ ਇਹਨੂੰ ਉਹਨੂੰ Pooja sangha ਦੀ ਕੀ ਲੋੜ ਹੈ? ਤੇ ਹੁਣ Pooja sangha ਨੇ ਕੀ ਰਿਪਲਾਈ ਪਾਇਆ, ਉਹ ਵੀ ਸੁਣ ਲਓ।
ਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਆ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ।
ਹੂੰ
ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ ਤੇ ਜੋ ਉਹਨੇ।
ਤਾਂ ਤੁਸੀਂ ਸੁਣ ਲਿਆ ਪੂਜਾ ਦਾ ਕਹਿਣਾ ਕਿ ਮੈਂ ਵਿਆਹ ਕੇ ਆਈ ਸੀ, ਰਿਲੇਸ਼ਨ ਖਤਮ ਹੋਣ ਦੀਆਂ ਗੱਲਾਂ ਸੁਣ ਰਹੀ ਹਾਂ। ਕਹਿੰਦੀ ਮੈਂ ਆਪਦੇ ਨਹੀਂ ਰਿਪਲਾਈ ਸੁੱਖ ਨੂੰ ਹੀ ਕਰ ਰਹੀ ਆ, ਮੈਂ ਉਹੀ ਨਹੀਂ ਆਈ ਸੀ, ਮੈਂ ਵਿਆਹ ਕੇ ਆਈ ਸੀ। ਤੇ ਅੱਛਾ, ਇਹਦਾ ਮਤਲਬ ਵੀ ਤੂੰ ਗੁਰਵਿੰਦਰ ਨਾਲ ਉਹੀ ਸੀ ਤਾਂ ਹੀ ਉਹਨੂੰ ਛੱਡਤਾ, ਪਹਿਲੇ ਨਾਲ ਤੇਰਾ ਵਿਆਹ ਨਹੀਂ ਹੋਇਆ ਸੀ? ਜਦੋਂ ਥਾਂ ਥਾਂ ਤੇ ਚਰਨ ਦੀ ਆਦਤ ਪੈ ਜਾਏ ਨਾ, ਮੈਂ ਸਿੱਧਾ ਸਪਸ਼ਟ ਕਹੂੰਗੀ, ਜਦੋਂ ਥਾਂ ਥਾਂ ਤੇ ਚਰਨ ਦੀ ਆਦਤ ਪੈ ਜਾਏ ਨਾ, ਫਿਰ ਬੰਦਾ ਕਾਸੇ ਜੋਗਰਾ ਨਹੀਂ ਰਹਿੰਦਾ, ਚਾਹੇ ਉਹ ਬੰਦਾ ਤੇ ਚਾਹੇ ਉਹ ਬੁੜੀ ਹੈ, ਕਾਸੇ ਜੋਗਰਾ ਨਹੀਂ ਰਹਿੰਦਾ, ਨਤੀਜੇ ਇਹੀ ਨਿਕਲਦੇ ਨੇ।
ਚੰਗਾ ਮਾੜਾ ਕੋਸ਼ਿਸ਼ ਕਰਿਆ ਕਰੋ ਕਿ ਜਿੱਥੇ ਆਪਾਂ ਪਹਿਲੇ ਦੇ ਲੜ ਲੱਗ ਗਏ ਨਾ, ਉਹਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਉਸ ਤੋਂ ਬਾਅਦ ਹੁਣ ਪਹਿਲਾ ਦਾਗ ਲੱਗਿਆ, ਉਹ ਛੱਡਿਆ, ਦੂਜਾ ਦਾਗ ਲੱਗਿਆ, ਠੀਕ ਹੈ, ਤੀਜਾ ਕਰ ਲਿਆ। ਹੁਣ ਤੀਜਾ ਜਿਹੜਾ ਹੈਗਾ ਗਾ ਉਹਦੇ ਨਾਲ ਵੀ ਜਿਹੜਾ ਹੈਗਾ ਰੌਲਾ ਪੈ ਗਿਆ, ਡਾਈਵੋਰਸ ਫਾਈਨਲ ਆ, ਠੀਕ ਹੈ। ਤੇ ਫਿਰ ਹੁਣ ਉਸ ਤੋਂ ਬਾਅਦ ਚੌਥਾ, ਹਜੇ ਸਫਾਈਆਂ ਦੇ ਰਹੀ ਹੈ ਵੀ ਲੋਕ ਕਹਿ ਰਹੇ ਆ ਚੌਥਾ ਚੌਥਾ, ਮੈਨੂੰ ਪਤਾ ਮੇਰੇ ਨਾਲ ਜੋ ਹੋ ਰਿਹਾ। ਤੇ ਫਿਰ ਲੋਕਾਂ ਨੂੰ ਆ ਕੇ ਵੀਡੀਓ ਦੇ ਵਿੱਚ ਕਿਉਂ ਦੱਸਦੀ ਪਈ ਹੈ? ਮਾੜੀ ਜਿਹੀ ਗੱਲ ਹੁੰਦੀ ਹੈ, ਤੁਸੀਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰੋ ਨਾ, ਫਿਰ ਲੋਕਾਂ ਦੇ ਵਿੱਚ ਢੰਡੋਰਾ ਕਿਉਂ ਪਿੱਟਦੇ ਹੋ ਬਈ? ਲਾਈਵ ਹੋ ਜਾਂਦੇ ਹੋ, ਇੰਸਟਾ ਤੇ ਰੀਲਾਂ ਪਾ ਦਿੰਦੇ ਹੋ, YouTube ਤੇ ਚੱਕ ਕੇ ਰੀਲਾਂ ਪਾ ਦਿੰਦੇ ਹੋ ਬਈ ਸਾਡਾ ਤਾਂ ਇੱਦਾਂ ਹੋ ਗਿਆ। ਚਲੋ ਜੀ, ਕਰਦੇ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨੈਕਸਟ ਵੀਡੀਓ ਬਹੁਤ ਹੀ ਧਮਾਕੇਦਾਰ ਹੋਣ ਵਾਲੀ ਹੈ, ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.